ਮੇਰਾ ਵਿਆਹ ਇੱਕ ਸ਼ਰਾਬੀ ਨਾਲ ਹੋ ਗਿਆ ਸੀ। ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ। ਘਰੋਂ ਗਰੀਬ ਹੋਣ ਕਰਕੇ ਮੇਰੇ ਘਰਦਿਆਂ ਨੇ ਜਿੱਦਾਂ ਦਾ ਮਿਲਿਆ ਵਿਆਹ ਕਰ ਦਿੱਤਾ। ਮੇਰੀ ਮਾਂ ਸੀ ਇਕੱਲੀ, ਮੇਰਾ ਪਿਓ ਪਹਿਲਾਂ ਹੀ ਮਰ ਗਿਆ ਸੀ। ਮੇਰੀ ਮਾਂ ਮੇਰੇ ਚਾਚਾ ਚਾਚੀ ਦੇ ਵੱਸ ਪਈ ਹੋਈ ਸੀ। ਮੇਰੇ ਚਾਚਾ ਚਾਚੀ ਨੇ ਮੇਰਾ ਵਿਆਹ ਕਾਹਲੀ ਕਾਹਲੀ 'ਚ ਕਰ ਦਿੱਤਾ। ਉਹਨਾਂ ਨੇ ਜਾਂਚ ਪੜਤਾਲ ਕਰਕੇ ਮੇਰਾ ਵਿਆਹ ਨਹੀਂ ਕੀਤਾ। ਜਦੋਂ ਮੇਰਾ ਵਿਆਹ ਹੋ ਗਿਆ ਤਾਂ ਮੈਨੂੰ ਉੱਥੇ ਜਾ ਕੇ ਪਤਾ ਲੱਗਾ ਕਿ ਮੇਰਾ ਘਰ ਵਾਲਾ ਇੰਨੀ ਜ਼ਿਆਦਾ ਸ਼ਰਾਬ ਪੀਂਦਾ ਆ। ਜਦੋਂ ਉਹਨੂੰ ਮੈਂ ਸ਼ਰਾਬ ਪੀਣ ਤੋਂ ਰੋਕਦੀ ਸੀ ਤਾਂ ਉਹ ਮੈਨੂੰ ਕੁੱਟ ਦਿੰਦਾ ਸੀ। ਮੈਂ ਉਸ ਘਰ ਵਿੱਚ ਬੜੀ ਦੁਖੀ ਸੀ, ਪਰ ਮੈਂ ਆਪਣੀ ਮਾਂ ਨੂੰ ਜ਼ਿਆਦਾ ਨਹੀਂ ਦੱਸਦੀ ਸੀ ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਉਹ ਮੇਰੇ ਕਰਕੇ ਦੁਖੀ ਹੋਵੇ। ਇਸ ਗੱਲ ਦਾ ਕੋਈ ਹੱਲ ਤਾਂ ਹੋ ਨਹੀਂ ਸਕਦਾ, ਇਸ ਕਰਕੇ ਮੈਂ ਇਸੇ ਨੂੰ ਆਪਣੀ ਜ਼ਿੰਦਗੀ ਸਮਝ ਲਿਆ ਸੀ। ਮਨ ਤਾਂ ਬਹੁਤ ਦੁਖੀ ਰਹਿੰਦਾ ਸੀ, ਪਰ ਕਰ ਕੀ ਸਕਦੀ ਸੀ। ਹੁਣ ਜਿਹਦੇ ਨਾਲ ਵਿਆਹ ਹੋ ਗਿਆ ਸੀ, ਰਹਿਣਾ ਤਾਂ ਸਾਰੀ ਉਮਰ ਇਸੇ ਨਾਲ ਹੀ ਸੀ। ਇਸ ਕਰਕੇ ਚੁੱਪ ਕਰਕੇ ਜ਼ਿੰਦਗੀ ਕੱਟਣ ਲੱਗ ਪਈ। ਸਹੁਰੇ ਘਰ 'ਚ ਇੱਕ ਸੱਸ ਸੀ, ਮੇਰੇ ਜੇਠ ਜਠਾਣੀ ਅਲੱਗ ਸੀ। ਮੇਰੀ ਸੱਸ ਉਹਨਾਂ ਨਾਲ ਹੀ ਰਹਿੰਦੀ ਸੀ ਕਿਉਂਕਿ ਮੇਰੇ ਘਰ ਵਾਲੇ ਤੋਂ ਉਹ ਵੀ ਬਹੁਤ ਪਰੇਸ਼ਾਨ ਹੋ ਗਈ ਸੀ। ਉਹ ਸ਼ਰਾਬ ਪੀ ਕੇ ਆਪਣੀ ਮਾਂ ਨੂੰ ਵੀ ਕੁੱਟਣ ਲੱਗ ਜਾਂਦਾ ਸੀ। ਜਦੋਂ ਉਹ ਉਹਨੂੰ ਕੁੱਟਣ ਲੱਗ ਜਾਂਦਾ ਸੀ, ਫਿਰ ਉਹ ਦੁਖੀ ਹੋ ਕੇ ਮੇਰੇ ਜੇਠ ਨਾਲ ਉਹਦੇ ਘਰ ਚਲੀ ਗਈ। ਮੇਰੇ ਵਿਆਹ ਤੋਂ ਉਹ ਥੋੜ੍ਹਾ ਟਾਈਮ ਬਾਅਦ ਹੀ ਉੱਧਰ ਚਲੀ ਗਈ। ਹੁਣ ਮੈਂ ਅਤੇ ਮੇਰਾ ਘਰ ਵਾਲਾ ਦੋਵੇਂ ਇਕੱਲੇ ਰਹਿ ਗਏ ਸੀ। ਮੈਂ ਇਸ ਗੱਲ ਤੋਂ ਡਰਦੀ ਹੋਈ ਆਪਣੇ ਘਰ ਵਾਲੇ ਨੂੰ ਜ਼ਿਆਦਾ ਕੁਝ ਨਹੀਂ ਕਹਿੰਦੀ ਸੀ ਕਿ ਆਪਣੀ ਮਾਂ ਨੂੰ ਕੁੱਟ ਸਕਦਾ ਤਾਂ ਮੈਨੂੰ ਕਿਉਂ ਨਹੀਂ। ਇਸ ਕਰਕੇ ਮੈਂ ਚੁੱਪ ਰਹਿੰਦੀ ਸੀ। ਇੱਕ ਦਿਨ ਮੇਰਾ ਘਰ ਵਾਲਾ ਬੜੀ ਸ਼ਰਾਬ ਪੀ ਕੇ ਦਰਵਾਜ਼ਾ ਖੜਕਾ ਰਿਹਾ ਸੀ। ਮੈਂ ਚੁੱਲ੍ਹੇ ਅੱਗੇ ਬੈਠੀ ਸੀ, ਸਰਦੀ ਦਾ ਮੌਸਮ ਸੀ, ਮੈਨੂੰ ਠੰਡ ਜਿਹੀ ਲੱਗ ਰਹੀ ਸੀ। ਮੈਂ ਅੱਗ ਸੇਕ ਰਹੀ ਸੀ ਤੇ ਕਦੋਂ ਦੀ ਆਪਣੇ ਘਰ ਵਾਲੇ ਨੂੰ ਉਡੀਕ ਰਹੀ ਸੀ ਕਿ ਚੱਲ ਆ ਜਾਵੇ ਤਾਂ ਰੋਟੀ ਫੜਾ ਦੇਵਾਂ, ਫਿਰ ਮੈਂ ਵੀ ਸੌਂ ਜਾਵਾਂ, ਪਰ ਉਹ ਆ ਨਹੀਂ ਰਿਹਾ ਸੀ। ਜਦੋਂ ਉਹਨੇ ਦਰਵਾਜ਼ਾ ਖੜਕਾਇਆ ਤਾਂ ਮੈਂ ਉੱਠ ਕੇ ਦਰਵਾਜ਼ਾ ਖੋਲ੍ਹਣ ਗਈ। ਮੇਰੇ ਘਰ ਵਾਲੇ ਦੇ ਨਾਲ ਇੱਕ ਉਹਦਾ ਦੋਸਤ ਵੀ ਸੀ। ਉਹ ਦੋਵੇਂ ਜਾਣੇ ਅੰਦਰ ਆ ਕੇ ਮੰਜੇ 'ਤੇ ਬੈਠ ਗਏ। ਉਹ ਮੁੰਡਾ ਮੈਂ ਪਹਿਲਾਂ ਕਦੇ ਆਪਣੇ ਘਰ ਵਾਲੇ ਦੇ ਨਾਲ ਨਹੀਂ ਵੇਖਿਆ ਸੀ। ਮੈਂ ਕਿਹਾ, ਤੁਸੀਂ ਅੱਜ ਇੰਨਾ ਲੇਟ ਕਿਉਂ ਆਏ ਹੋ? ਮੇਰਾ ਘਰ ਵਾਲਾ ਵਿੱਕੀ ਮੈਨੂੰ ਕਹਿਣ ਲੱਗਾ, ਜ਼ਿਆਦਾ ਸਵਾਲ ਜਵਾਬ ਨਾ ਕਰ, ਠੰਡੇ ਪਾਣੀ ਦਾ ਜੱਗ ਲਿਆ ਕੇ ਦੇ। ਮੈਂ ਕਿਹਾ, ਠੰਡਾ ਪਾਣੀ ਕੀ ਕਰਨਾ, ਇੰਨੀ ਤਾਂ ਠੰਡ ਪੈਂਦੀ ਆ। ਮੈਨੂੰ ਕਹਿਣ ਲੱਗਾ, ਜ਼ਿਆਦਾ ਬਕਵਾਸ ਨਾ ਕਰ, ਚੁੱਪ ਕਰਕੇ ਠੰਡਾ ਪਾਣੀ ਲਿਆ ਕੇ ਦੇ। ਮੈਂ ਰਸੋਈ 'ਚੋਂ ਪਾਣੀ ਲੈਣ ਚਲੀ ਗਈ। ਜਦੋਂ ਮੈਂ ਪਾਣੀ ਲੈ ਕੇ ਵਾਪਸ ਆਈ, ਮੈਂ ਵੇਖਿਆ ਕਿ ਵਿੱਕੀ ਦਾ ਦੋਸਤ ਮੇਰੇ ਵੱਲ ਬੜਾ ਵੇਖ ਰਿਹਾ ਸੀ। ਉਹਦੀ ਝਾਕਣੀ ਥੋੜ੍ਹੀ ਅਜੀਬ ਜਿਹੀ ਸੀ। ਵਿੱਕੀ ਨੇ ਬੜੀ ਸ਼ਰਾਬ ਪੀਤੀ ਹੋਈ ਸੀ, ਪਰ ਉਹ ਇੰਨਾ ਸ਼ਰਾਬੀ ਨਹੀਂ ਸੀ। ਸ਼ਰਾਬ ਤਾਂ ਉਹਨੇ ਵੀ ਪੀਤੀ ਹੋਈ ਸੀ, ਪਰ ਉਹ ਹੋਸ਼ ਵਿੱਚ ਸੀ, ਪਰ ਵਿੱਕੀ ਨੂੰ ਜ਼ਿਆਦਾ ਹੋਸ਼ ਨਹੀਂ ਸੀ। ਵਿੱਕੀ ਤਾਂ ਪੂਰਾ ਹੀ ਰੱਜਿਆ ਹੋਇਆ ਸੀ। ਮੈਂ ਵਿੱਕੀ ਨੂੰ ਕਿਹਾ ਕਿ ਰੋਟੀ ਖਾ ਲਵੋ ਤੇ ਸੌਂ ਜਾਵੋ, ਤੁਸੀਂ ਪਹਿਲਾਂ ਹੀ ਬਹੁਤ ਸ਼ਰਾਬ ਪੀ ਚੁੱਕੇ ਹੋ, ਹੁਣ ਹੋਰ ਨਾ ਪੀਓ। ਵਿੱਕੀ ਮੈਨੂੰ ਕਹਿਣ ਲੱਗਾ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਮੇਰੇ ਦੋਸਤ ਦੇ ਸਾਹਮਣੇ ਮੈਨੂੰ ਸ਼ਰਾਬ ਪੀਣ ਤੋਂ ਰੋਕੀ ਜਾਂਦੀ ਆ? ਮੈਂ ਕਿਹਾ, ਇਹਦੇ ਵਿੱਚ ਸ਼ਰਮ ਵਾਲੀ ਕੀ ਗੱਲ ਆ? ਵਿੱਕੀ ਦਾ ਦੋਸਤ ਕਹਿਣ ਲੱਗਾ, ਚੱਲ ਕੋਈ ਨਾ, ਭਾਬੀ ਤੇਰੀ ਘਰ ਵਾਲੀ ਆ, ਜੇ ਤੈਨੂੰ ਕੁਝ ਕਹਿ ਦਿੰਦੀ ਆ ਤਾਂ ਫਿਰ ਕੀ ਹੋ ਗਿਆ?
ਉਹ ਮੇਰੀ ਬੜੀ ਤਰਫਦਾਰੀ ਜਿਹੀ ਕਰ ਰਿਹਾ ਸੀ, ਪਰ ਮੈਨੂੰ ਉਹਦੇ 'ਤੇ ਵੀ ਬੜਾ ਗੁੱਸਾ ਆ ਰਿਹਾ ਸੀ ਕਿ ਅੱਧੀ ਰਾਤ ਹੋਈ ਪਈ ਆ, ਇਹ ਪਤਾ ਨਹੀਂ ਕਿੱਧਰੋਂ ਸਾਡੇ ਘਰ ਆ ਗਿਆ। ਮੈਂ ਤਾਂ ਸੋਚਿਆ ਸੀ ਕਿ ਚੱਲ ਰੋਟੀ ਫੜਾ ਕੇ ਆਪਣਾ ਸੌਂ ਜਾਊਂਗੀ, ਪਰ ਹੁਣ ਇਹ ਦੋ ਜਾਣੇ ਇੱਥੇ ਬੈਠੇ ਨੇ, ਲੱਗਦਾ ਦੋਵੇਂ ਰੋਟੀ ਖਾਣਗੇ। ਨਾ ਹੀ ਹੁਣ ਮੈਂ ਸੌਣ ਜੋਗੀ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਕੀ ਕਰਾਂ। ਮੈਂ ਜਾ ਕੇ ਦੂਸਰੇ ਕਮਰੇ ਵਿੱਚ ਬੈਠ ਗਈ। ਉਹ ਦੋਵੇਂ ਵੀ ਅੰਦਰ ਬੈੱਡਰੂਮ 'ਚ ਚਲੇ ਗਏ ਤੇ ਮੈਂ ਦੂਸਰੇ ਕਮਰੇ ਵਿੱਚ ਚਲੀ ਗਈ, ਜਿੱਥੇ ਸਿੰਗਲ ਬੈੱਡ ਲੱਗਿਆ ਹੋਇਆ ਸੀ। ਮੈਂ ਉੱਥੇ ਜਾ ਕੇ ਆਪਣਾ ਫੋਨ ਚੁੱਕ ਕੇ ਥੋੜ੍ਹਾ ਟਾਈਮ ਫੋਨ 'ਤੇ ਟਾਈਮ ਪਾਸ ਕਰਨ ਲੱਗੀ। ਮੈਂ ਫੋਨ 'ਤੇ ਕੁਝ ਰੀਲਾਂ ਜਿਹੀਆਂ ਵੇਖਣ ਲੱਗੀ। ਸੋਚਿਆ ਚੱਲ ਜਿੰਨਾ ਟਾਈਮ ਉਹ ਸ਼ਰਾਬ ਪੀਂਦੇ ਨੇ ਓਨਾ ਟਾਈਮ ਥੋੜ੍ਹਾ ਫੋਨ ਵੇਖਦੀ ਹਾਂ ਅਤੇ ਬਾਅਦ 'ਚ ਇਹਨਾਂ ਨੂੰ ਰੋਟੀ ਫੜਾ ਦੇਊਂਗੀ। ਮੈਂ ਅਜੇ ਫੋਨ ਵੇਖ ਰਹੀ ਸੀ, ਮੈਂ ਵੇਖਿਆ ਕਿ ਵਿੱਕੀ ਦਾ ਦੋਸਤ ਮੇਰੇ ਕਮਰੇ 'ਚ ਆ ਗਿਆ ਅਤੇ ਕਹਿਣ ਲੱਗਾ, ਭਾਬੀ ਕੁਝ ਨਮਕੀਨ ਚਾਹੀਦਾ ਸੀ, ਦੇ ਦਿਓ। ਮੈਂ ਕਿਹਾ ਵਿੱਕੀ ਨੇ ਕਹਿ ਦੇਣਾ ਸੀ ਤੁਸੀਂ ਇੱਥੇ ਕਿਉਂ ਆਏ। ਕਹਿਣ ਲੱਗਿਆ ਚੱਲ ਕੋਈ ਨਾ, ਫਿਰ ਕੀ ਆ। ਉਹ ਇੰਨੀ ਗੱਲ ਕਹਿ ਕੇ ਵਾਪਸ ਚਲਾ ਗਿਆ। ਜਦੋਂ ਮੈਂ ਨਮਕੀਨ ਦਾ ਪੈਕੇਟ ਲੈ ਕੇ ਉਹਨਾਂ ਕੋਲ ਗਈ ਤਾਂ ਮੈਂ ਵੇਖਿਆ ਕਿ ਵਿੱਕੀ ਕਾਫੀ ਜ਼ਿਆਦਾ ਸ਼ਰਾਬੀ ਹੋ ਚੁੱਕਿਆ ਸੀ ਅਤੇ ਵਿੱਕੀ ਤਾਂ ਬਸ ਸੌਣ ਹੀ ਵਾਲਾ ਸੀ। ਜਦੋਂ ਵਿੱਕੀ ਜ਼ਿਆਦਾ ਸ਼ਰਾਬ ਪੀ ਲੈਂਦਾ ਸੀ ਤਾਂ ਉਹ ਉੱਥੇ ਹੀ ਸੌਂ ਜਾਂਦਾ ਸੀ। ਵਿੱਕੀ ਨੇ ਆਪਣਾ ਸਿਰ ਟੇਬਲ 'ਤੇ ਰੱਖਿਆ ਹੋਇਆ ਸੀ। ਮੈਂ ਵਿੱਕੀ ਨੂੰ ਕਿਹਾ ਕਿ ਤੁਸੀਂ ਜਾ ਕੇ ਬੈੱਡ 'ਤੇ ਸੌਂ ਜਾਓ, ਇਸ ਤਰ੍ਹਾਂ ਕਿਉਂ ਬੈਠੇ ਹੋ? ਵਿੱਕੀ ਦਾ ਦੋਸਤ ਮੈਨੂੰ ਕਹਿਣ ਲੱਗਿਆ, ਕੋਈ ਗੱਲ ਨਹੀਂ ਭਾਬੀ, ਤੁਸੀਂ ਫਿਕਰ ਨਾ ਕਰੋ, ਇਹਨੂੰ ਤਾਂ ਬੈੱਡ 'ਤੇ ਮੈਂ ਪਾ ਕੇ ਆਉਂਦਾ ਆ। ਉਹਨੇ ਵਿੱਕੀ ਨੂੰ ਫੜ ਕੇ ਬੈੱਡ 'ਤੇ ਲਟਾ ਦਿੱਤਾ। ਵਿੱਕੀ ਤਾਂ ਬਸ ਅੱਖਾਂ ਮੀਟ ਕੇ ਸੌਂ ਗਿਆ। ਮੈਂ ਕਿਹਾ ਤੁਸੀਂ ਵੀ ਹੁਣ ਆਪਣੇ ਘਰ ਚਲੇ ਜਾਓ। ਉਹਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਕਹਿਣ ਲੱਗਾ, ਇੰਨੀ ਸੋਹਣੀ ਨਾਰ ਨੂੰ ਛੱਡ ਕੇ ਘਰ ਕਿਵੇਂ ਚਲਾ ਜਾਵਾਂ, ਮੈਂ ਤਾਂ ਵਿੱਕੀ ਦੇ ਸੌਣ ਦਾ ਇੰਤਜ਼ਾਰ ਕਰਦਾ ਸੀ। ਉਹਨੇ ਮੈਨੂੰ ਲੱਕ ਤੋਂ ਫੜ ਲਿਆ। ਮੈਂ ਕਿਹਾ ਕੀ ਕਰ ਰਹੇ ਹੋ, ਛੱਡੋ। ਉਹ ਮੈਨੂੰ ਲੱਕ ਤੋਂ ਫੜ ਕੇ ਦੂਸਰੇ ਕਮਰੇ ਵਿੱਚ, ਜਿਸ ਕਮਰੇ ਵਿੱਚ ਮੈਂ ਪਹਿਲਾਂ ਬੈਠੀ ਸੀ, ਉੱਥੇ ਲੈ ਗਿਆ ਅਤੇ ਮੈਨੂੰ ਕੰਧ ਨਾਲ ਲਾ ਲਿਆ ਅਤੇ ਹੌਲੀ ਹੌਲੀ ਮੇਰੀ ਧੌਣ ਨੂੰ ਚੁੰਮਣ ਲੱਗਾ ਅਤੇ ਮੈਨੂੰ ਕਹਿਣ ਲੱਗਾ, ਤੇਰਾ ਹੁਸਨ ਤਾਂ ਮੈਂ ਅੱਜ ਤੱਕਿਆ, ਤੂੰ ਕਿੰਨੀ ਸੋਹਣੀ ਆ ਅਤੇ ਇੱਕ ਇਹ ਸ਼ਰਾਬੀ ਵਿੱਕੀ ਜਿਹੜਾ ਤੇਰੀ ਕਦਰ ਹੀ ਨਹੀਂ ਕਰਦਾ, ਸਾਡੇ ਵਰਗੇ ਦੀ ਹੋ ਕੇ ਵੇਖ ਤੇਰੀ ਕਿੰਨੀ ਕਦਰ ਕਰੂਗਾ ਅਤੇ ਤੈਨੂੰ ਕਿੰਨਾ ਪਿਆਰ ਕਰੂੰਗਾ, ਤੂੰ ਵੀ ਐਵੇਂ ਇਹਦੇ ਪਿੱਛੇ ਹੀ ਤੁਰੀ ਫਿਰਦੀ ਆ। ਮੈਂ ਕਿਹਾ ਉਹ ਮੇਰਾ ਘਰ ਵਾਲਾ, ਹੁਣ ਜਿਸ ਨਾਲ ਮੇਰਾ ਵਿਆਹ ਹੋ ਗਿਆ ਉਹੀ ਮੇਰਾ ਸਭ ਕੁਝ ਆ। ਉਹ ਮੁੰਡਾ ਕਹਿਣ ਲੱਗਾ ਇੱਦਾਂ ਨਹੀਂ ਹੁੰਦਾ, ਉਹ ਵੇਖ ਲਾ ਹੁਣ ਤੇਰੀ ਕਿਹੜੀ ਲੋੜ ਪੂਰੀ ਕਰਦਾ ਹੋਊ, ਉਹ ਤਾਂ ਸ਼ਰਾਬ ਪੀ ਕੇ ਸੌਂ ਗਿਆ, ਤੇਰੇ ਵੀ ਕੁਝ ਅਰਮਾਨ ਨੇ, ਤੇਰੀ ਜਵਾਨੀ ਕਿੰਨੀ ਜ਼ੋਰਾਂ 'ਤੇ ਆ। ਇਹੋ ਜਿਹੀਆਂ ਗੱਲਾਂ ਕਰਕੇ ਉਹ ਮੇਰੇ ਅਰਮਾਨ ਜਗਾ ਰਿਹਾ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਕੀ ਕਰਾਂ। ਮੈਂ ਉਹਦੇ ਕੋਲੋਂ ਛੁਡਾਉਣ ਦੀ ਕੋਸ਼ਿਸ਼ ਵੀ ਕਰ ਰਹੀ ਸੀ, ਪਰ ਉਹ ਮੈਨੂੰ ਇਸ ਤਰ੍ਹਾਂ ਫੜ ਰਿਹਾ ਸੀ ਕਿ ਮੇਰਾ ਮਨ ਵੀ ਥੋੜ੍ਹਾ ਫਿਸਲ ਗਿਆ ਸੀ। ਫਿਰ ਉਹਨੇ ਮੇਰਾ ਮੂੰਹ ਆਪਣੇ ਵੱਲ ਕੀਤਾ ਅਤੇ ਮੈਨੂੰ ਪਿਆਰ ਕਰਨ ਲੱਗਾ। ਮੈਨੂੰ ਘੁੱਟ ਕੇ ਫੜੀ ਖੜ੍ਹਾ ਸੀ, ਆਪਣੇ ਨਾਲ ਇਸ ਤਰ੍ਹਾਂ ਲਾ ਰਿਹਾ ਸੀ ਕਿ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾ ਰਹੀ ਸੀ। ਫਿਰ ਹੌਲੀ ਹੌਲੀ ਉਹਨੇ ਮੈਨੂੰ ਬੈੱਡ 'ਤੇ ਸੁੱਟ ਲਿਆ ਅਤੇ ਲਾਈਟ ਬੰਦ ਕਰ ਦਿੱਤੀ। ਫਿਰ ਉਹਨੇ ਮੇਰੀ ਕੋਈ ਅਜਿਹੀ ਜਗ੍ਹਾ ਨਹੀਂ ਛੱਡੀ ਜਿੱਥੇ ਉਹਨੇ ਮੈਨੂੰ ਨਾ ਪਿਆਰ ਕੀਤਾ ਹੋਵੇ। ਇਸ ਤਰ੍ਹਾਂ ਕਰਦੇ ਕਰਦੇ ਮੇਰੀਆਂ ਫੀਲਿੰਗਾਂ ਜਾਗ ਗਈਆਂ ਅਤੇ ਮੈਂ ਵੀ ਉਹਨੂੰ ਘੁੱਟ ਕੇ ਜੱਫੀ ਪਾ ਲਈ। ਫਿਰ ਅਸੀਂ ਦੋਵੇਂ ਜਾਣੇ ਕਦੋਂ ਇੱਕ ਮਿੱਕ ਹੋ ਗਏ ਸਾਨੂੰ ਪਤਾ ਵੀ ਨਹੀਂ ਲੱਗਿਆ, ਕਿਉਂਕਿ ਉਸ ਟਾਈਮ ਇਹੋ ਜਿਹੇ ਹਾਲਾਤ ਬਣ ਗਏ ਸੀ ਕਿ ਅਸੀਂ ਦੋਵੇਂ ਜਾਣੇ ਇੱਕ ਦੂਜੇ ਨੂੰ ਚਿੰਬੜ ਹੀ ਗਏ ਸੀ, ਬਸ ਆਪਣਾ ਆਪ ਗਵਾ ਬੈਠੇ। ਉਸ ਰਾਤ ਮੇਰੀ ਜ਼ਿੰਦਗੀ ਇੱਕ ਮਿੰਟ 'ਚ ਬਦਲ ਗਈ। ਮੈਂ ਕਦੇ ਵੀ ਕਿਸੇ ਦੂਸਰੇ ਮੁੰਡੇ ਬਾਰੇ ਸੋਚਿਆ ਨਹੀਂ ਸੀ, ਪਰ ਉਸ ਦਿਨ ਵਿੱਕੀ ਦੇ ਦੋਸਤ ਨੇ ਮੈਨੂੰ ਇਸ ਤਰ੍ਹਾਂ ਫੜ ਲਿਆ ਕਿ ਮੇਰੀਆਂ ਵੀ ਅੰਦਰੋਂ ਭਾਵਨਾਵਾਂ ਜਾਗ ਗਈਆਂ। ਮੇਰੇ ਘਰ ਵਾਲੇ ਵਿੱਕੀ ਨੇ ਤਾਂ ਮੈਨੂੰ ਕਦੇ ਵੀ ਇਸ ਤਰ੍ਹਾਂ ਖੁਸ਼ ਨਹੀਂ ਕੀਤਾ ਸੀ, ਕਿਉਂਕਿ ਉਹ ਤਾਂ ਬਸ ਸ਼ਰਾਬ 'ਚ ਧਿਆਨ ਰੱਖਦਾ ਸੀ। ਇਹ ਜ਼ਰੂਰ ਸੀ ਕਿ ਉਹ ਮੇਰੇ ਨਾਲ ਰਾਤਾਂ ਬਿਤਾਉਂਦਾ ਸੀ, ਪਰ ਹਰ ਰੋਜ਼ ਨਹੀਂ, ਕਦੇ-ਕਦੇ ਜਦੋਂ ਉਹਦਾ ਆਪਣਾ ਮੂਡ ਹੁੰਦਾ ਸੀ, ਜਿਸ ਕਰਕੇ ਮੈਂ ਅਧੂਰੀ ਰਹਿ ਜਾਂਦੀ ਸੀ। ਪਰ ਇਸ ਗੱਲ ਨਾਲ ਮੈਂ ਵਿੱਕੀ ਨਾਲ ਕਦੇ ਕੋਈ ਸ਼ਿਕਾਇਤ ਨਹੀਂ ਕੀਤੀ ਸੀ, ਕਿਉਂਕਿ ਸ਼ਾਇਦ ਮੇਰੀਆਂ ਫੀਲਿੰਗਾਂ ਮਰ ਹੀ ਗਈਆਂ ਸੀ। ਪਰ ਉਸ ਮੁੰਡੇ ਨੇ ਤਾਂ ਸੁੱਤੀਆਂ ਹੋਈਆਂ ਫੀਲਿੰਗਾਂ ਨੂੰ ਜਗਾ ਦਿੱਤਾ। ਅਸੀਂ ਦੋਵੇਂ ਜਾਣੇ ਸਾਰੀ ਰਾਤ ਇਕੱਠੇ ਰਹੇ। ਮੈਨੂੰ ਉਹਦੇ ਨਾਲ ਬਹੁਤ ਵਧੀਆ ਲੱਗਿਆ। ਮੈਂ ਉਹਨੂੰ ਕਿਹਾ ਕਿ ਜੇ ਵਿੱਕੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਉਹ ਮੈਨੂੰ ਜਾਨੋਂ ਮਾਰ ਦੂਗਾ, ਕਿਉਂਕਿ ਉਹਦਾ ਗੁੱਸਾ ਬਹੁਤ ਭੈੜਾ ਆ। ਉਹਦਾ ਦੋਸਤ ਕਹਿਣ ਲੱਗਿਆ, ਵਿੱਕੀ ਨੂੰ ਦੱਸਣਾ ਕਿਹਨੇ ਆ, ਤੂੰ ਐਵੇਂ ਟੈਨਸ਼ਨ ਨਾ ਲੈ, ਮੈਂ ਕੁਝ ਨਹੀਂ ਪਤਾ ਲੱਗਣ ਦਿੰਦਾ, ਮੈਨੂੰ ਪਤਾ ਤੂੰ ਉਹਦੇ ਨਾਲ ਖੁਸ਼ ਨਹੀਂ ਆ। ਮੈਂ ਕਿਹਾ, ਇਹ ਗੱਲ ਨਹੀਂ ਆ ਕਿ ਮੈਂ ਉਹਦੇ ਨਾਲ ਖੁਸ਼ ਨਹੀਂ ਆ, ਬਸ ਉਹਦੀ ਸ਼ਰਾਬ ਤੋਂ ਮੈਂ ਦੁਖੀ ਆ। ਵਿੱਕੀ ਦਾ ਦੋਸਤ ਮੈਨੂੰ ਕਹਿਣ ਲੱਗਾ ਕਿ ਹੁਣ ਹਰ ਰੋਜ਼ ਆਪਾਂ ਦੋਵੇਂ ਜਾਣੇ ਆਪਣਾ ਰੰਗਾ ਰੰਗ ਪ੍ਰੋਗਰਾਮ ਕਰਿਆ ਕਰਾਂਗੇ। ਮੈਂ ਕਿਹਾ, ਨਹੀਂ, ਮੈਨੂੰ ਬਹੁਤ ਡਰ ਲੱਗ ਰਿਹਾ। ਉਹ ਕਹਿਣ ਲੱਗਿਆ, ਚੱਲ ਫਿਰ ਇੱਕ ਮਿੰਟ ਲਈ ਮੈਨੂੰ ਇਹ ਦੱਸ ਕਿ ਤੂੰ ਅੱਜ ਕਿੰਨੀ ਕੁ ਖੁਸ਼ ਹੋਈ ਆ। ਮੈਂ ਕਿਹਾ, ਬਹੁਤ। ਉਹ ਕਹਿਣ ਲੱਗਿਆ, ਫਿਰ ਤੈਨੂੰ ਹੋਰ ਕੀ ਚਾਹੀਦਾ? ਮੈਂ ਖੁਸ਼ ਤਾਂ ਬਹੁਤ ਸੀ, ਬਸ ਮਨ ਵਿੱਚ ਇੱਕ ਡਰ ਸੀ। ਉਹ ਇਹ ਸੀ ਕਿ ਮੈਂ ਕਿਸੇ ਬੇਗਾਨੇ ਬੰਦੇ ਨਾਲ ਇਹ ਸਭ ਕਰ ਬੈਠੀ ਸੀ, ਪਰ ਹੁਣ ਹੱਥ ਵਿੱਚ ਵੀ ਕੁਝ ਨਹੀਂ ਸੀ। ਇਸ ਕਰਕੇ ਮੈਂ ਜੋ ਹੋਇਆ ਉਸੇ ਨੂੰ ਮਨਜ਼ੂਰ ਕਰ ਲਿਆ। ਅਗਲੇ ਦਿਨ ਸਵੇਰ ਨੂੰ ਨਾਲੇ ਤਾਂ ਭਾਂਡੇ ਮਾਂਜੀ ਜਾ ਰਹੀ ਸੀ, ਨਾਲੇ ਇਹੀ ਸੋਚ ਰਹੀ ਸੀ ਕਿ ਕਿਸੇ ਨੂੰ ਪਤਾ ਨਾ ਲੱਗ ਗਿਆ ਹੋਵੇ, ਕਿਉਂਕਿ ਉਹ ਸਾਰੀ ਰਾਤ ਮੇਰੇ ਕੋਲ ਰਿਹਾ ਤੇ ਸਵੇਰ ਨੂੰ ਚਲਾ ਗਿਆ। ਪਰ ਵਿੱਕੀ ਜਿੱਥੇ ਸੁੱਤਾ ਪਿਆ ਸੀ ਉੱਥੇ ਹੀ ਸੁੱਤਾ ਰਿਹਾ। ਵਿੱਕੀ ਨੂੰ ਮੈਂ ਨੌ ਵਜੇ ਉਠਾਇਆ ਤਾਂ ਉਹ ਕਹਿਣ ਲੱਗਿਆ, ਮੈਂ ਕਿੱਥੇ ਪਿਆ ਆ? ਮੈਂ ਕਿਹਾ, ਤੁਹਾਨੂੰ ਕਿਹੜੀ ਸੁਰਤ ਰਹਿੰਦੀ ਆ? ਉਹ ਮੈਨੂੰ ਕਹਿਣ ਲੱਗਿਆ ਕਿ ਰਾਤ ਮੇਰੇ ਨਾਲ ਕੋਈ ਆਇਆ ਵੀ ਸੀ? ਮੈਂ ਕਿਹਾ, ਆਹੋ, ਤੁਹਾਡਾ ਦੋਸਤ ਆਇਆ ਸੀ, ਉਹ ਤਾਂ ਤੁਹਾਡੇ ਸੌਣ ਤੋਂ ਪਹਿਲਾਂ ਹੀ ਚਲਾ ਗਿਆ ਸੀ। ਵਿੱਕੀ ਕਹਿਣ ਲੱਗਿਆ, ਮੈਨੂੰ ਤਾਂ ਕੁਝ ਯਾਦ ਹੀ ਨਹੀਂ ਆ। ਮੈਂ ਕਿਹਾ, ਸ਼ੁਕਰ ਆ ਵਿੱਕੀ ਨੂੰ ਕੁਝ ਯਾਦ ਨਹੀਂ। ਜੇ ਵਿੱਕੀ ਨੂੰ ਇਹ ਯਾਦ ਹੁੰਦਾ ਕਿ ਉਹ ਮੇਰੇ ਸੌਣ ਤੋਂ ਬਾਅਦ ਗਿਆ ਤਾਂ ਸ਼ਾਇਦ ਉਹਨੇ ਕੋਈ ਸਵਾਲ ਕਰਨਾ ਸੀ, ਪਰ ਇਸ ਵਿੱਚ ਮੇਰਾ ਵੀ ਕੀ ਕਸੂਰ ਸੀ, ਲੈ ਕੇ ਉਹ ਆਪ ਆਇਆ ਸੀ। ਹੁਣ ਮੇਰੇ ਤੇ ਵਿੱਕੀ ਦੇ ਦੋਸਤ ਸਭ ਕੁਝ ਹੋ ਚੁੱਕਿਆ ਸੀ। ਹੁਣ ਮੈਨੂੰ ਉਹਦੇ ਨਾਲ ਬੈੱਡ 'ਤੇ ਸੌਣ ਨਾਲ ਕੋਈ ਦਿੱਕਤ ਹੀ ਨਹੀਂ ਆਉਂਦੀ ਸੀ, ਕਿਉਂਕਿ ਉਹ ਹਰ ਰੋਜ਼ ਸਾਡੇ ਘਰ ਵਿੱਕੀ ਨਾਲ ਸ਼ਰਾਬ ਪੀਣ ਲਈ ਆ ਜਾਂਦਾ ਸੀ। ਪਰ ਇਸ ਗੱਲ ਦਾ ਵਿੱਕੀ ਨੂੰ ਨਹੀਂ ਪਤਾ ਸੀ ਕਿ ਉਹ ਮੇਰੇ ਕਰਕੇ ਆਉਂਦਾ ਆ। ਵਿੱਕੀ ਦਾ ਉਹ ਫਰੈਂਡ ਸੀ, ਵਿੱਕੀ ਉਹਨੂੰ ਆਪਣਾ ਸੱਚਾ ਦੋਸਤ ਮੰਨਦਾ ਸੀ, ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਉਹ ਵਿੱਕੀ ਦੀ ਪਿੱਠ ਪਿੱਛੇ ਕੀ ਕਰਦਾ ਆ। ਉਹ ਮੁੰਡਾ ਅਜੇ ਕੁਆਰਾ ਸੀ, ਉਹਦਾ ਵਿਆਹ ਨਹੀਂ ਹੋਇਆ ਸੀ। ਉਹਨੂੰ ਹਰ ਰੋਜ਼ ਔਰਤ ਚਾਹੀਦੀ ਸੀ ਤੇ ਉਹ ਆਪਣੀ ਭੁੱਖ ਮੇਰੇ ਨਾਲ ਪੂਰੀ ਕਰਦਾ ਸੀ। ਮੈਂ ਇੱਕ ਦਿਨ ਉਸ ਮੁੰਡੇ ਨੂੰ ਕਿਹਾ ਕਿ ਤੂੰ ਸਿਰਫ ਆਪਣੀ ਭੁੱਖ ਪੂਰੀ ਕਰਨ ਆਉਣਾ ਆ। ਉਹ ਮੈਨੂੰ ਕਹਿਣ ਲੱਗਿਆ, ਨਹੀਂ, ਮੈਂ ਤੈਨੂੰ ਪਿਆਰ ਕਰਨ ਲੱਗ ਪਿਆ, ਸਿਰਫ ਇਸ ਕੰਮ ਕਰਕੇ ਮੈਂ ਤੇਰੇ ਕੋਲ ਨਹੀਂ ਆਉਂਦਾ, ਮੈਂ ਤਾਂ ਤੇਰੇ ਬਾਰੇ ਸੋਚਿਆ, ਮੈਂ ਆਪਣੇ ਬਾਰੇ ਨਹੀਂ ਸੋਚਦਾ ਸੀ, ਮੈਨੂੰ ਪਤਾ ਸੀ ਕਿ ਤੂੰ ਕਿੰਨੀ ਦੁਖੀ ਆ। ਇਸ ਤਰ੍ਹਾਂ ਉਹ ਮੇਰੇ ਨਾਲ ਬੜੀਆਂ ਮੋਹ ਦੀਆਂ ਗੱਲਾਂ ਕਰਦਾ ਸੀ। ਹਰ ਰੋਜ਼ ਫੋਨ 'ਤੇ ਗੱਲ ਕਰਨੀ ਤੇ ਉਹਦੇ ਨਾਲ ਮਿਲਣਾ ਮਿਲਾਉਣਾ ਹੁਣ ਕੁਝ ਜ਼ਿਆਦਾ ਹੀ ਵੱਧ ਗਿਆ ਸੀ। ਮੇਰਾ ਵੀ ਧਿਆਨ ਹੁਣ ਉਸ ਮੁੰਡੇ ਵਿੱਚ ਹੀ ਰਹਿੰਦਾ ਸੀ। ਉਹਨੇ ਮੇਰੇ ਦਿਲ ਵਿੱਚ ਇੱਕ ਉਮੀਦ ਜਿਹੀ ਜਗਾ ਦਿੱਤੀ ਸੀ। ਉਹਨੇ ਮੈਨੂੰ ਕਿਹਾ ਸੀ ਕਿ ਤੂੰ ਟੈਨਸ਼ਨ ਨਾ ਲੈ, ਫਿਕਰ ਨਾ ਕਰ, ਮੈਂ ਹਮੇਸ਼ਾ ਤੇਰੇ ਨਾਲ ਆ, ਚਾਹੇ ਤੂੰ ਮੈਨੂੰ ਅੱਧੀ ਰਾਤ ਨੂੰ ਫੋਨ ਕਰ ਦੇ, ਮੈਂ ਉਦੋਂ ਹੀ ਹਾਜ਼ਰ ਹੋਊਂਗਾ, ਤੈਨੂੰ ਜਿਸ ਚੀਜ਼ ਦੀ ਲੋੜ ਆ ਮੈਂ ਤੈਨੂੰ ਲਿਆ ਕੇ ਦਿਆ ਕਰੂੰਗਾ।
ਬਸ ਤੂੰ ਮੈਨੂੰ ਇਸੇ ਤਰ੍ਹਾਂ ਪਿਆਰ ਕਰਦੀ ਰਹਿ। ਮੈਂ ਤੈਨੂੰ ਬਹੁਤ ਪਿਆਰ ਕਰਨ ਲੱਗ ਪਿਆ। ਮੈਂ ਵੀ ਉਹਨੂੰ ਪਿਆਰ ਕਰਨ ਲੱਗ ਪਈ ਸੀ। ਹੁਣ ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ ਕਿ ਵਿੱਕੀ ਸ਼ਰਾਬ ਪੀਂਦਾ ਆ। ਮੈਂ ਵਿੱਕੀ ਨੂੰ ਕਦੇ ਵੀ ਇਸ ਚੀਜ਼ ਤੋਂ ਨਹੀਂ ਰੋਕਿਆ ਸੀ। ਹੌਲੀ-ਹੌਲੀ ਸਾਡੀ ਨਜ਼ਦੀਕੀ ਬਹੁਤ ਜ਼ਿਆਦਾ ਵੱਧ ਗਈ ਸੀ। ਹੁਣ ਤਾਂ ਉਹਦਾ ਸਾਡੇ ਘਰ ਆਉਣਾ ਜਾਣਾ ਆਮ ਹੀ ਹੋ ਗਿਆ ਸੀ। ਰਾਤ ਨੂੰ ਤਾਂ ਉਹ ਅੱਧੀ ਰਾਤ ਤੱਕ ਮੇਰੇ ਕੋਲ ਹੀ ਰਹਿੰਦਾ ਸੀ ਤੇ ਮੇਰਾ ਵੀ ਦਿਲ ਕਰਦਾ ਰਹਿੰਦਾ ਸੀ ਕਿ ਮੈਂ ਸਾਰਾ ਦਿਨ ਉਹਦੇ ਕੋਲ ਹੀ ਰਹਾਂ। ਅਸੀਂ ਦੋਵੇਂ ਜਾਣੇ ਬਾਹਰ ਵੀ ਮਿਲਣ ਚਲੇ ਜਾਂਦੇ ਸੀ। ਅਸੀਂ ਇਕੱਠੇ ਸ਼ਾਪਿੰਗ ਵੀ ਕਰਦੇ ਰਹਿੰਦੇ ਸੀ। ਮੈਂ ਉਹਨੂੰ ਕਿਹਾ ਕਿ ਤੇਰੇ ਵਿੱਚ ਵੀ ਵਿੱਕੀ ਵਾਲੀ ਆਦਤ ਆ, ਤੂੰ ਵੀ ਸ਼ਰਾਬ ਪੀਂਦਾ ਆ। ਉਹ ਮੈਨੂੰ ਕਹਿਣ ਲੱਗਾ, ਬੇਸ਼ੱਕ ਮੈਂ ਸ਼ਰਾਬ ਪੀਂਦਾ ਆ, ਪਰ ਮੈਂ ਉਨੀ ਨਹੀਂ ਪੀਂਦਾ ਜਿੰਨੀ ਤੇਰਾ ਘਰ ਵਾਲਾ ਪੀਂਦਾ ਆ। ਤੂੰ ਫਿਕਰ ਨਾ ਕਰ, ਜਦੋਂ ਆਪਾਂ ਦੋਵਾਂ ਨੇ ਵਿਆਹ ਕਰਵਾ ਲਿਆ ਮੈਂ ਇਹ ਵੀ ਛੱਡ ਦੂੰਗਾ। ਬਸ ਇਹ ਤਾਂ ਇੱਕ ਤੇਰੇ ਕਰਕੇ ਤੇਰੇ ਘਰ ਵਾਲੇ ਨੂੰ ਬਿਠਾਉਣ ਲਈ ਮੈਂ ਤੁਹਾਡੇ ਘਰ ਆਉਣਾ, ਤਾਂ ਕਿ ਸ਼ਰਾਬ ਦੇ ਬਹਾਨੇ ਮੈਂ ਤੈਨੂੰ ਮਿਲ ਸਕਾਂ। ਸੱਚਮੁੱਚ ਹੀ ਉਹ ਮੁੰਡਾ ਜ਼ਿਆਦਾ ਸ਼ਰਾਬ ਨਹੀਂ ਪੀਂਦਾ ਸੀ। ਮੈਂ ਤੇ ਉਹ ਮੁੰਡਾ ਇੱਕ ਦੂਜੇ ਨਾਲ ਹੁਣ ਵਿਆਹ ਕਰਵਾਉਣ ਦੀਆਂ ਕਸਮਾਂ ਵੀ ਖਾ ਬੈਠੇ ਸੀ। ਮੈਂ ਵੀ ਹੁਣ ਇਹੀ ਸੋਚਦੀ ਸੀ ਕਿ ਮੈਂ ਆਪਣੀ ਜ਼ਿੰਦਗੀ ਬਰਬਾਦ ਨਹੀਂ ਕਰਨੀ ਸ਼ਰਾਬੀ ਦੇ ਲੜ ਲੱਗ ਕੇ, ਸਾਰੀ ਜ਼ਿੰਦਗੀ ਨਹੀਂ ਰਹਿਣਾ, ਮੈਂ ਤਾਂ ਉਸ ਮੁੰਡੇ ਨਾਲ ਹੀ ਵਿਆਹ ਕਰਵਾਉਣਾ ਆ। ਉਹ ਮੈਨੂੰ ਕਹਿੰਦਾ ਸੀ ਕਿ ਮੈਨੂੰ ਥੋੜ੍ਹਾ ਜਿਹਾ ਆਪਣਾ ਕੰਮ ਸੈੱਟ ਕਰ ਲੈਣ ਦੇ, ਮੇਰਾ ਮੇਰੀ ਭੈਣ ਨੇ ਵੀਜ਼ਾ ਲਵਾ ਦੇਣਾ ਆ, ਬਸ ਜਿਸ ਦਿਨ ਮੇਰਾ ਵੀਜ਼ਾ ਆ ਗਿਆ ਉਸੇ ਦਿਨ ਹੀ ਮੈਂ ਤੇਰੇ ਨਾਲ ਵਿਆਹ ਕਰਵਾ ਲੈਣਾ ਆ, ਤੈਨੂੰ ਆਪਣੇ ਘਰ ਲੈ ਜਾਊਂਗਾ। ਮੈਂ ਕਿਹਾ ਪਤਾ ਨਹੀਂ ਤੇਰੇ ਘਰ ਦੇ ਮੈਨੂੰ ਮਨਜ਼ੂਰ ਕਰਨਗੇ ਵੀ ਜਾਂ ਨਹੀਂ। ਉਹਨੇ ਮੈਨੂੰ ਦੱਸਿਆ ਕਿ ਮੇਰੀ ਮਾਂ ਤੇ ਮੇਰਾ ਪਿਓ ਮੇਰੀ ਹਰ ਗੱਲ ਮੰਨਦੇ ਨੇ, ਉਹ ਮੇਰੇ ਤੋਂ ਬਾਹਰ ਨਹੀਂ ਆ, ਜਿਸ ਤਰ੍ਹਾਂ ਮੈਂ ਉਹਨਾਂ ਨੂੰ ਕਹੂੰਗਾ ਉਸੇ ਤਰ੍ਹਾਂ ਕਰਨਗੇ ਤੇ ਉਹ ਇੰਨੇ ਚੰਗੇ ਨੇ ਕਿ ਤੈਨੂੰ ਆਪੇ ਮਨਜ਼ੂਰ ਕਰ ਲੈਣਗੇ, ਤੂੰ ਫਿਕਰ ਨਾ ਕਰ ਤੇ ਮੈਂ ਤੈਨੂੰ ਜਲਦੀ ਹੀ ਕੈਨੇਡਾ ਜਾ ਕੇ ਉੱਥੇ ਬੁਲਾ ਲੂੰਗਾ, ਆਪਾਂ ਉੱਥੇ ਨਵੀਂ ਦੁਨੀਆ ਵਸਾ ਲਵਾਂਗੇ। ਉਹਨੇ ਮੈਨੂੰ ਬਹੁਤ ਸੁਪਨੇ ਵਿਖਾਏ। ਹੁਣ ਮੈਨੂੰ ਲੱਗਦਾ ਸੀ ਕਿ ਰੱਬ ਨੇ ਮੇਰੀ ਸੁਣ ਲਈ ਆ, ਮੇਰੀ ਸਾਰੀ ਜ਼ਿੰਦਗੀ ਹੁਣ ਦੁੱਖਾਂ 'ਚ ਨਹੀਂ ਲੰਘੂਗੀ, ਮੈਂ ਵੀ ਸੁੱਖ ਲੈ ਪਾਊਂਗੀ। ਫਿਰ ਕਦੇ-ਕਦੇ ਸੋਚਦੀ ਸੀ ਕਿ ਜਦ ਮੇਰੇ ਪੇਕਿਆਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਸ਼ਾਇਦ ਮੇਰੇ 'ਤੇ ਗੁੱਸਾ ਕਰਨਗੇ, ਪਰ ਮੈਨੂੰ ਵੀ ਹੁਣ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਸਾਰੀ ਜ਼ਿੰਦਗੀ ਜੇ ਮੈਂ ਹੋਰਾਂ ਬਾਰੇ ਹੀ ਸੋਚਦੀ ਰਹੀ ਤਾਂ ਮੇਰੀ ਖੁਦ ਦੀ ਜ਼ਿੰਦਗੀ ਬਰਬਾਦ ਹੋ ਜਾਊਗੀ। ਇਸ ਕਰਕੇ ਹੁਣ ਮੈਂ ਸਿਰਫ ਆਪਣੇ ਬਾਰੇ ਹੀ ਸੋਚੂੰਗੀ। ਬਸ ਇਸ ਤਰ੍ਹਾਂ ਦੀਆਂ ਗੱਲਾਂ ਸੋਚਦੇ ਸੋਚਦੇ ਸ਼ਾਮ ਪੈ ਗਈ। ਹੁਣ ਮੈਂ ਰੋਟੀ ਬਣਾਉਣ ਲੱਗੀ। ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਿਆ ਕਿ ਤੂੰ ਆਪਣੇ ਪੇਕੇ ਨਹੀਂ ਜਾਣਾ? ਮੈਂ ਕਿਹਾ ਨਹੀਂ, ਮੈਂ ਪੇਕੇ ਕੀ ਕਰਨ ਜਾਣਾ ਆ। ਉਹ ਕਹਿਣ ਲੱਗਿਆ ਕਿ ਪਹਿਲਾਂ ਤਾਂ ਤੂੰ ਥੋੜ੍ਹੇ ਦਿਨਾਂ ਬਾਅਦ ਹੀ ਕਹਿ ਦਿੰਦੀ ਸੀ ਕਿ ਮੈਂ ਆਪਣੇ ਪੇਕੇ ਜਾਣਾ ਆ, ਪਰ ਹੁਣ ਤੂੰ ਕਿੰਨਾ ਟਾਈਮ ਹੋ ਗਿਆ ਆਪਣੇ ਪੇਕੇ ਵੀ ਨਹੀਂ ਗਈ। ਮੈਂ ਕਿਹਾ ਬਸ ਮੇਰਾ ਮਨ ਨਹੀਂ ਕਰਦਾ। ਉਹ ਕਹਿਣ ਲੱਗਿਆ ਅੱਛਾ, ਮੇਰੇ ਘਰ ਤੇਰਾ ਇੰਨਾ ਦਿਲ ਲੱਗਦਾ ਆ? ਮੈਂ ਕਿਹਾ ਦਿਲ ਤਾਂ ਨਹੀਂ ਲੱਗਦਾ, ਫਿਰ ਕੀ ਕਰਾਂ, ਲਾਉਣਾ ਪੈਂਦਾ ਆ। ਅਸਲ 'ਚ ਮੇਰਾ ਉਸ ਮੁੰਡੇ ਨਾਲ ਇੱਥੇ ਮਨ ਲੱਗਦਾ ਸੀ, ਮੈਂ ਇਸ ਕਰਕੇ ਆਪਣੇ ਪੇਕੇ ਨਹੀਂ ਜਾਂਦੀ ਸੀ ਕਿ ਮੈਨੂੰ ਉੱਥੇ ਉਹਨੂੰ ਮਿਲਣਾ ਔਖਾ ਹੋ ਜਾਊਗਾ, ਇਸ ਕਰਕੇ ਮੈਂ ਇੱਥੇ ਹੀ ਰਹਿੰਦੀ ਸੀ। ਇਸ ਤਰ੍ਹਾਂ ਟਾਈਮ ਪਾਸ ਹੋਈ ਜਾਂਦਾ ਸੀ। ਮੈਨੂੰ ਕਦੇ-ਕਦੇ ਲੱਗਦਾ ਸੀ ਕਿ ਕਿਤੇ ਵਿੱਕੀ ਨੂੰ ਮੇਰੇ 'ਤੇ ਸ਼ੱਕ ਤਾਂ ਨਹੀਂ ਹੋ ਗਿਆ, ਪਰ ਵੈਸੇ ਵੀ ਉਹ ਤਾਂ ਇਹ ਗੱਲ ਪੁੱਛ ਹੀ ਸਕਦਾ ਆ। ਇੱਕ ਦਿਨ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਮੈਂ ਪ੍ਰੈਗਨੈਂਟ ਹੋ ਚੁੱਕੀ ਹਾਂ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਮੈਂ ਪ੍ਰੈਗਨੈਂਟ ਹੋ ਚੁੱਕੀ ਹਾਂ ਤਾਂ ਮੈਂ ਥੋੜ੍ਹੀ ਖੁਸ਼ ਵੀ ਹੋਈ ਅਤੇ ਮੈਂ ਉਸ ਮੁੰਡੇ ਨੂੰ ਫੋਨ ਕੀਤਾ ਅਤੇ ਉਹਨੂੰ ਦੱਸਿਆ ਕਿ ਮੈਂ ਪ੍ਰੈਗਨੈਂਟ ਹੋ ਚੁੱਕੀ ਹਾਂ। ਉਹ ਕਹਿਣ ਲੱਗਿਆ ਤੇਰਾ ਦਿਮਾਗ ਖਰਾਬ ਹੋਇਆ, ਤੂੰ ਪ੍ਰੈਗਨੈਂਟ ਕਿਉਂ ਹੋਈ ਆ, ਤੂੰ ਗੋਲੀ ਖਾ ਅਤੇ ਇਸ ਬੱਚੇ ਦਾ ਕੰਮ ਨਿਬੇੜ।
ਮੈਂ ਕਿਹਾ, ਕਿਉਂ, ਆਪਣਾ ਦੋਵਾਂ ਦਾ ਬੱਚਾ ਆ, ਆਪਣੇ ਪਿਆਰ ਦੀ ਨਿਸ਼ਾਨੀ ਆ, ਮੈਂ ਇਸ ਬੱਚੇ ਨੂੰ ਨਹੀਂ ਮਾਰਨਾ। ਉਹ ਮੈਨੂੰ ਕਹਿਣ ਲੱਗਿਆ, ਵੇਖ ਜੇ ਤੂੰ ਹੁਣ ਬੱਚੇ ਨੂੰ ਜਨਮ ਦੇ ਦੇਵੇਂਗੀ ਤਾਂ ਇਹ ਬੱਚਾ ਵਿੱਕੀ ਦਾ ਹੀ ਵੱਜੂਗਾ। ਬੇਸ਼ੱਕ ਇਹ ਬੱਚਾ ਮੇਰਾ ਆ, ਪਰ ਮੈਂ ਨਹੀਂ ਚਾਹੁੰਦਾ ਕਿ ਬੱਚਾ ਵਿੱਕੀ ਕੋਲ ਹੀ ਰਹਿ ਜਾਵੇ। ਕੱਲ੍ਹ ਨੂੰ ਆਪਾਂ ਵਿਆਹ ਕਰਵਾਵਾਂਗੇ ਤਾਂ ਵਿੱਕੀ ਇਸ ਗੱਲ ਦਾ ਦਾਅਵਾ ਕਰ ਸਕਦਾ ਕਿ ਇਹ ਮੇਰੇ ਘਰ ਰਹਿੰਦੀ ਸੀ ਤੇ ਬੱਚਾ ਮੇਰਾ ਆ। ਇਸ ਕਰਕੇ ਮੈਂ ਚਾਹੁੰਦਾ ਆ ਕਿ ਆਪਾਂ ਬੱਚਾ ਉਦੋਂ ਜੰਮੀਏ ਜਦੋਂ ਤੂੰ ਮੇਰੇ ਕੋਲ ਵਿਆਹ ਕਰਵਾ ਕੇ ਆ ਜਾਵੇਂ, ਤੇ ਫਿਰ ਲੋਕਾਂ ਦੀ ਨਜ਼ਰ ਵਿੱਚ ਵੀ ਆਪਣਾ ਦੋਵਾਂ ਦਾ ਬੱਚਾ ਹੋਊਗਾ। ਇਸ ਤਰ੍ਹਾਂ ਦੀਆਂ ਗੱਲਾਂ ਕਰ ਕਰਕੇ ਉਹਨੇ ਮੇਰਾ ਦਿਮਾਗ ਜਿਹਾ ਘੁਮਾ ਦਿੱਤਾ ਤੇ ਉਹ ਮੈਨੂੰ ਕਹਿਣ ਲੱਗਾ ਕਿ ਤੂੰ ਅੱਜ ਹੀ ਸ਼ਹਿਰ ਨੂੰ ਬੱਸ ਚੜ੍ਹ ਕੇ ਆ ਜਾ, ਆਪਾਂ ਦੋਵੇਂ ਜਾਣੇ ਚੱਲਦੇ ਹਾਂ, ਤੈਨੂੰ ਮੈਂ ਉੱਥੋਂ ਦਵਾਈ ਦਵਾ ਦੂੰਗਾ, ਨਾਲੇ ਆਪਾਂ ਮਿਲ ਲਵਾਂਗੇ। ਪਰ ਮੇਰਾ ਬਿਲਕੁਲ ਮੂਡ ਨਹੀਂ ਸੀ। ਮੈਂ ਉਹਨੂੰ ਕਿਹਾ ਕਿ ਮੇਰਾ ਇਸ ਬੱਚੇ ਨੂੰ ਮਾਰਨ ਨੂੰ ਮਨ ਨਹੀਂ ਕਰਦਾ। ਉਹ ਕਹਿਣ ਲੱਗਿਆ, ਪਾਗਲ ਨਾ ਬਣ, ਆਪਾਂ ਨੂੰ ਬਹੁਤ ਕੁਝ ਸੋਚ ਕੇ ਚੱਲਣਾ ਪੈਣਾ ਆ, ਜੇ ਇਸ ਤਰ੍ਹਾਂ ਤੂੰ ਪਾਗਲਪਨ ਕਰੇਂਗੀ ਫਿਰ ਵੇਖ ਲਾ ਕੁਝ ਨਹੀਂ ਬਣਨਾ। ਮੈਨੂੰ ਉਹਦੀ ਗੱਲ ਮੰਨਣੀ ਪਈ ਤੇ ਮੈਨੂੰ ਇਹ ਬੱਚਾ ਗਿਰਾਉਣਾ ਹੀ ਪਿਆ। ਪਰ ਉਸ ਦਿਨ ਮੈਂ ਸਾਰੀ ਰਾਤ ਬਹੁਤ ਜ਼ਿਆਦਾ ਰੋਈ, ਕਿਉਂਕਿ ਮੈਂ ਵਿੱਕੀ ਦੇ ਦੋਸਤ ਨੂੰ ਬਹੁਤ ਪਿਆਰ ਕਰਨ ਲੱਗ ਪਈ ਸੀ ਤੇ ਮੈਂ ਸਾਡਾ ਦੋਵਾਂ ਦਾ ਬੱਚਾ ਇਸ ਦੁਨੀਆ ਵਿੱਚ ਲਿਆਉਣਾ ਚਾਹੁੰਦੀ ਸੀ। ਪਰ ਫਿਰ ਮੈਨੂੰ ਉਹਦੀ ਗੱਲ ਵੀ ਸਮਝ ਆ ਗਈ ਕਿ ਅਸੀਂ ਇਸ ਬੱਚੇ ਨੂੰ ਅਜੇ ਇਸ ਦੁਨੀਆ ਵਿੱਚ ਨਹੀਂ ਲਿਆ ਸਕਦੇ। ਇੱਕ ਦਿਨ ਮੈਨੂੰ ਮੇਰੇ ਬੁਆਏਫਰੈਂਡ ਦਾ ਫੋਨ ਆਇਆ। ਉਹ ਮੈਨੂੰ ਕਹਿਣ ਲੱਗਾ ਕਿ ਵਿੱਕੀ ਮੈਨੂੰ ਕਹਿੰਦਾ ਸੀ ਕਿ ਮੈਂ ਮਸ਼ੀਨ ਲੈ ਕੇ ਬਾਹਰ ਜਾਣਾ ਆ। ਮੈਂ ਕਿਹਾ, ਹਾਂ, ਉਹ ਮੈਨੂੰ ਵੀ ਕਹਿੰਦਾ ਸੀ, ਉਹਨੇ ਸੀਜ਼ਨ ਲਾਉਣ ਜਾਣਾ ਆ। ਮੇਰਾ ਬੁਆਏਫਰੈਂਡ ਮੈਨੂੰ ਕਹਿਣ ਲੱਗਾ ਕਿ ਆਪਾਂ ਦੋਵਾਂ ਨੂੰ ਤਾਂ ਮੌਜਾਂ ਲੱਗ ਜਾਣੀਆਂ ਨੇ। ਮੈਂ ਕਿਹਾ, ਹਾਂ, ਇਹ ਤਾਂ ਹੈ। ਮੈਨੂੰ ਉਹ ਕਹਿਣ ਲੱਗਾ ਕਿ ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ ਨੇ, ਤੂੰ ਮੇਰੀ ਮਦਦ ਕਰ। ਮੈਂ ਕਿਹਾ, ਪੈਸੇ ਤੁਸੀਂ ਕੀ ਕਰਨੇ ਆ? ਉਹ ਕਹਿੰਦਾ, ਮੇਰੀ ਬਾਹਰਲੀ ਫਾਈਲ ਲੱਗੀ ਆ, ਇਸ ਕਰਕੇ ਮੈਨੂੰ ਪੈਸੇ ਚਾਹੀਦੇ ਨੇ। ਮੈਂ ਹੱਸਣ ਲੱਗੀ ਤੇ ਮੈਂ ਕਿਹਾ, ਮੇਰੇ ਕੋਲ ਪੈਸੇ ਕਿੱਥੋਂ ਹੋਣੇ, ਸਾਰੇ ਘਰ ਦੀ ਜ਼ਿੰਮੇਵਾਰੀ ਤਾਂ ਵਿੱਕੀ ਕੋਲ ਆ ਤੇ ਸਾਰੇ ਪੈਸੇ ਵੀ ਤਾਂ ਉਹਦੇ ਕੋਲ ਹੀ ਹੁੰਦੇ ਆ, ਮੇਰੇ ਕੋਲ ਤਾਂ ਕੋਈ ਪੈਸਾ ਨਹੀਂ ਹੁੰਦਾ, ਮੈਨੂੰ ਤਾਂ ਬਸ ਥੋੜ੍ਹੇ ਬਹੁਤ ਦਿੰਦਾ ਆ, ਉਹ ਵੀ ਜਦੋਂ ਮੈਨੂੰ ਲੋੜ ਹੁੰਦੀ ਉਦੋਂ ਦੇ ਦਿੰਦਾ ਆ। ਤਾਂ ਉਹ ਮੈਨੂੰ ਕਹਿਣ ਲੱਗਾ ਕਿ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਕਰਕੇ ਦੇ, ਹੁਣ ਆਪਣਾ ਬਾਹਰਲਾ ਕੰਮ ਬਣ ਜਾਣਾ ਆ। ਮੈਂ ਕਿਹਾ, ਤੁਸੀਂ ਤਾਂ ਅਮੀਰ ਘਰ ਦੇ, ਤੁਹਾਡੇ ਕੋਲ ਪੈਸੇ ਨਹੀਂ ਆ? ਤਾਂ ਉਹ ਮੈਨੂੰ ਕਹਿਣ ਲੱਗਾ, ਕੋਈ ਜੁਗਾੜ ਲਾ। ਹੁਣ ਮੇਰਾ ਘਰ ਵਾਲਾ ਵਿੱਕੀ ਸੀਜ਼ਨ ਲਾਉਣ ਲਈ ਚਲਾ ਗਿਆ ਸੀ। ਉਹ ਮੈਨੂੰ ਕਹਿੰਦਾ ਸੀ ਕਿ ਮੈਂ ਦੋ ਦਿਨਾਂ ਬਾਅਦ ਵਾਪਸ ਆ ਜਾਊਂਗਾ। ਮੈਂ ਕਿਹਾ, ਕੋਈ ਗੱਲ ਨਹੀਂ। ਵਿੱਕੀ ਨੂੰ ਮੇਰੇ 'ਤੇ ਬੜਾ ਯਕੀਨ ਸੀ, ਇਸ ਕਰਕੇ ਉਹ ਮੈਨੂੰ ਇਕੱਲੀ ਨੂੰ ਹੀ ਘਰ ਛੱਡ ਗਿਆ ਸੀ। ਉਹ ਦੋ ਦਿਨ ਮੇਰੇ ਕੋਲ ਮੇਰਾ ਬੁਆਏਫਰੈਂਡ ਆਉਂਦਾ ਰਿਹਾ ਤੇ ਮੈਨੂੰ ਕਹਿਣ ਲੱਗਾ ਕਿ ਇੱਦਾਂ ਕਰ, ਤੁਹਾਡੀ ਜ਼ਮੀਨ 'ਤੇ ਲਿਮਿਟ ਕਰਵਾ ਲੈਂਦੇ ਹਾਂ, ਵਿੱਕੀ ਨੂੰ ਕਿਹੜਾ ਪਤਾ ਲੱਗਣਾ ਆ, ਬਾਹਰ ਜਾ ਕੇ ਮੈਂ ਤੈਨੂੰ ਪੈਸੇ ਭੇਜ ਦੂੰਗਾ ਤੇ ਤੂੰ ਆਪਣਾ ਲੋਨ ਬੰਦ ਕਰਵਾ ਦੇਵੀਂ, ਜਦੋਂ ਮੈਂ ਪੈਸੇ ਭੇਜ ਦੂੰਗਾ ਤਾਂ ਤੂੰ ਲੋਨ ਭਰ ਦੇਵੀਂ। ਮੈਂ ਕਿਹਾ, ਇੱਦਾਂ ਲੋਨ ਮਿਲ ਜੂਗਾ? ਉਹ ਕਹਿਣ ਲੱਗਿਆ, ਹਾਂ, ਮੇਰੀ ਜਾਣ ਪਛਾਣ ਹੈਗੀ ਆ, ਆਪਾਂ ਲੋਨ ਕਰਵਾ ਲੈਂਦੇ ਹਾਂ। ਮੈਂ ਉਹਦੇ ਕਹੇ ਤੋਂ ਚਲੀ ਗਈ। ਉੱਧਰ ਮੈਨੂੰ ਵਿੱਕੀ ਨੇ ਫੋਨ ਕੀਤਾ ਕਿ ਮੈਂ ਦੋ ਚਾਰ ਦਿਨ ਹੋਰ ਲਾਊਂਗਾ।
ਮੈਂ ਕਿਹਾ ਠੀਕ ਆ। ਇੱਧਰ ਮੈਂ ਤੇ ਮੇਰਾ ਬॉयਫ੍ਰੈਂਡ ਦੋਵੇਂ ਜਾਣੇ ਅਸੀਂ ਬੈਂਕ 'ਚ ਚਲੇ ਗਏ। ਉੱਥੇ ਅਸੀਂ ਦੋਵਾਂ ਨੇ ਲੋਨ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਬੈਂਕ ਵਾਲੇ ਕਹਿਣ ਲੱਗੇ ਕਿ ਪਹਿਲਾਂ ਇਸ ਜ਼ਮੀਨ ਦੇ ਮਾਲਕ ਨੂੰ ਲੈ ਕੇ ਆਓ। ਮੈਂ ਕਿਹਾ ਮੈਂ ਉਹਨਾਂ ਦੀ ਵਾਈਫ ਹਾਂ ਤੇ ਮੇਰਾ ਹਸਬੈਂਡ ਬਾਹਰ ਗਿਆ ਹੋਇਆ, ਇਸ ਕਰਕੇ ਮੈਂ ਕਰਵਾ ਰਹੀ ਹਾਂ। ਉਹ ਕਹਿਣ ਲੱਗੇ ਬਾਕੀ ਸਾਰਾ ਕੁਝ ਤਾਂ ਹੋ ਜਾਊਗਾ, ਬਸ ਸਾਈਨ ਤੁਹਾਡੇ ਘਰ ਵਾਲੇ ਦੇ ਚਾਹੀਦੇ ਆ ਜਾਂ ਫਿਰ ਤੁਸੀਂ ਸਾਈਨ ਉਹਨਾਂ ਦੇ ਔਨਲਾਈਨ ਮੰਗਵਾ ਲਿਓ। ਮੈਂ ਕਿਹਾ ਠੀਕ ਆ। ਹੁਣ ਪੰਗਾ ਪੈ ਗਿਆ। ਮੈਂ ਆਪਣੇ ਬॉयਫ੍ਰੈਂਡ ਨੂੰ ਕਿਹਾ ਕਿ ਹੁਣ ਕੀ ਕਰਾਂਗੇ? ਉਹ ਕਹਿਣ ਲੱਗਿਆ ਤੂੰ ਕਿਸੇ ਤਰ੍ਹਾਂ ਉਹਦੇ ਕੋਲੋਂ ਸਾਈਨ ਕਰਵਾ। ਮੈਂ ਕਿਹਾ ਮੈਂ ਮਰਨਾ ਆ, ਵਿੱਕੀ ਇੰਨਾ ਭੋਲਾ ਭਾਲਾ ਨਹੀਂ ਆ ਕਿ ਮੇਰੇ ਕਹੇ ਤੋਂ ਸਾਈਨ ਕਰ ਦੂਗਾ, ਤੂੰ ਮੈਨੂੰ ਨਾ ਫਸਾ ਦੇਵੀਂ। ਉਹ ਕਹਿਣ ਲੱਗਿਆ ਹੁਣ ਇਹ ਤਾਂ ਤੈਨੂੰ ਕੰਮ ਕਰਨਾ ਹੀ ਪੈਣਾ, ਜੇ ਔਰਤ ਚਾਹੇ ਆਪਣੇ ਬੰਦੇ ਕੋਲੋਂ ਕੀ ਨਹੀਂ ਕਰਵਾ ਸਕਦੀ। ਪਰ ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਸਿੱਧਾ ਹੀ ਵਿੱਕੀ ਨੂੰ ਕਿਸ ਤਰ੍ਹਾਂ ਕਹਿ ਦਿੰਦੀ ਕਿ ਇਸ ਤਰ੍ਹਾਂ ਆਪਾਂ ਲੋਨ ਕਰਵਾਉਣਾ ਆ, ਕਿਉਂਕਿ ਮੈਂ ਤਾਂ ਉਹਦੇ ਨਾਲ ਕੋਈ ਸਲਾਹ ਵੀ ਨਹੀਂ ਕਰੀ ਸੀ। ਇਸ ਕਰਕੇ ਮੈਨੂੰ ਬੜਾ ਡਰ ਲੱਗ ਰਿਹਾ ਸੀ, ਪਰ ਮੇਰੀ ਗੱਲ ਨੂੰ ਉਹ ਨਹੀਂ ਸਮਝ ਰਿਹਾ ਸੀ। ਉਹਨੂੰ ਤਾਂ ਬਸ ਇੱਕ ਪੈਸੇ ਹੀ ਦਿਖਦੇ ਸੀ। ਅਗਲੇ ਦਿਨ ਵਿੱਕੀ ਘਰ ਆ ਗਿਆ, ਪਰ ਮੈਂ ਉਸ ਦਿਨ ਆਪਣੇ ਬॉयਫ੍ਰੈਂਡ ਨਾਲ ਗਈ ਹੋਈ ਸੀ। ਅਸੀਂ ਦੋਵੇਂ ਜਾਣੇ ਹੋਟਲ ਵਿੱਚ ਗਏ ਹੋਏ ਸੀ। ਜਦੋਂ ਵਿੱਕੀ ਘਰ ਆ ਗਿਆ ਤਾਂ ਉਹ ਮੈਨੂੰ ਫੋਨ ਕਰਨ ਲੱਗਾ ਕਿ ਤੂੰ ਕਿੱਥੇ ਆ? ਮੈਂ ਕਿਹਾ ਕਿ ਮੈਂ ਤਾਂ ਘਰ ਹੀ ਆ, ਮੈਨੂੰ ਕੀ ਪਤਾ ਸੀ ਕਿ ਵਿੱਕੀ ਘਰ ਆ ਚੁੱਕਿਆ। ਉਹਨੇ ਮੈਨੂੰ ਗੁੱਸੇ ਨਾਲ ਬੋਲਿਆ ਕਿ ਮੈਂ ਤਾਂ ਘਰ ਵਿੱਚ ਬੈਠਾ, ਤੂੰ ਕਹਿ ਰਹੀ ਆ ਮੈਂ ਘਰ ਆ, ਘਰ ਤਾਂ ਕੋਈ ਵੀ ਨਹੀਂ ਆ। ਮੈਨੂੰ ਤਾਂ ਤਰੇਲੀਆਂ ਆਉਣ ਲੱਗ ਪਈਆਂ। ਮੈਂ ਹੱਸਣ ਲੱਗੀ ਤੇ ਕਹਿਣ ਲੱਗੀ ਕਿ ਮੈਂ ਤਾਂ ਤੁਹਾਨੂੰ ਮਜ਼ਾਕ ਕਰਦੀ ਸੀ, ਮੈਂ ਬਾਹਰ ਆਈ ਸੀ ਸਬਜ਼ੀ ਲੈਣ, ਬਸ ਮੈਂ ਹੁਣੇ ਆਈ। ਮੈਂ ਆਪਣੇ ਬॉयਫ੍ਰੈਂਡ ਨੂੰ ਕਿਹਾ ਕਿ ਮੈਂ ਤਾਂ ਫਸ ਗਈ, ਵਿੱਕੀ ਬੜੇ ਗੁੱਸੇ ਵਿੱਚ ਆ। ਉਹ ਮੈਨੂੰ ਕਹਿਣ ਲੱਗਿਆ ਚੱਲ ਕੋਈ ਨਾ, ਤੂੰ ਚਲੀ ਜਾ, ਆਰਾਮ ਨਾਲ ਗੱਲ ਕਰੀਂ। ਮੈਂ ਕਿਹਾ ਤੈਨੂੰ ਆਪਣੇ ਪੈਸਿਆਂ ਦੀ ਪਈ ਆ, ਮੈਨੂੰ ਇਹ ਆ ਕਿ ਵਿੱਕੀ ਮੈਨੂੰ ਕੁੱਟ ਨਾ ਸੁੱਟੇ ਕਿ ਤੂੰ ਝੂਠ ਬੋਲਦੀ ਸੀ। ਜਦੋਂ ਮੈਂ ਘਰ ਆਈ ਤਾਂ ਵਿੱਕੀ ਮੈਨੂੰ ਬੜਾ ਗੁੱਸੇ ਵਿੱਚ ਬੋਲ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਤੂੰ ਮੈਨੂੰ ਝੂਠ ਕਿਉਂ ਬੋਲਿਆ ਸੀ। ਮੈਂ ਹੱਸਣ ਲੱਗੀ। ਮੈਂ ਕਿਹਾ ਮੈਂ ਤਾਂ ਤੁਹਾਨੂੰ ਮਜ਼ਾਕ ਕਰਦੀ ਸੀ। ਕਿਵੇਂ ਨਾ ਕਿਵੇਂ ਮੈਂ ਗੱਲ ਨੂੰ ਟਾਲ ਦਿੱਤਾ। ਅਗਲੇ ਦਿਨ ਸਵੇਰ ਨੂੰ ਵਿੱਕੀ ਮੈਨੂੰ ਕਹਿਣ ਲੱਗਾ, ਮੈਂ ਕਹਿੰਦਾ ਸੀ ਕਿ ਤੂੰ ਮੈਨੂੰ ਥੋੜ੍ਹੇ ਫਲ ਫਰੂਟ ਲਿਆ ਕੇ ਦੇ, ਸਿਹਤ ਬੜੀ ਡਾਊਨ ਜਿਹੀ ਲੱਗਦੀ ਆ, ਜੂਸ ਜਾਸ ਬਣਾ ਕੇ ਪੀ ਲਿਆ ਕਰਾਂਗੇ। ਮੈਂ ਕਿਹਾ ਮੈਂ ਜਾਵਾਂ, ਤੁਸੀਂ ਲੈ ਆਉਂਦੇ। ਉਹ ਕਹਿਣ ਲੱਗਿਆ ਨਹੀਂ, ਤੂੰ ਲਿਆ ਕੇ ਦੇ, ਮੈਂ ਅੱਜ ਘਰ ਆਰਾਮ ਕਰਦਾ ਕਿਉਂਕਿ ਮੈਂ ਸਕੂਟਰੀ ਚਲਾ ਕੇ ਚਲੀ ਜਾਂਦੀ ਸੀ। ਮੈਂ ਹੈਰਾਨ ਰਹਿ ਗਈ ਕਿ ਅੱਜ ਮੈਨੂੰ ਉਹ ਆਪ ਇਕੱਲੀ ਨੂੰ ਭੇਜ ਰਿਹਾ। ਉੱਧਰ ਮੈਂ ਆਪਣੇ ਬॉयਫ੍ਰੈਂਡ ਨੂੰ ਫੋਨ ਕਰ ਦਿੱਤਾ ਕਿ ਆਪਾਂ ਸ਼ਹਿਰ ਚੱਲਦੇ ਹਾਂ, ਮੈਂ ਵੀ ਆਉਂਦੀ ਹਾਂ। ਵਿੱਕੀ ਨੇ ਅੱਜ ਮੈਨੂੰ ਆਪ ਸ਼ਹਿਰ ਭੇਜਿਆ। ਉਹ ਕਹਿਣ ਲੱਗਿਆ ਚੱਲ ਮੈਂ ਗੱਡੀ ਲੈ ਕੇ ਆਉਣਾ। ਉਹ ਗੱਡੀ ਲੈ ਕੇ ਆ ਗਿਆ। ਮੈਂ ਆਪਣੀ ਸਕੂਟਰੀ ਸਟੈਂਡ 'ਤੇ ਲਾ ਕੇ ਉਹਦੇ ਨਾਲ ਗੱਡੀ ਵਿੱਚ ਬੈਠ ਕੇ ਚਲੀ ਗਈ। ਪਹਿਲਾਂ ਅਸੀਂ ਦੋਵੇਂ ਜਾਣੇ ਹੋਟਲ 'ਚ ਗਏ, ਜਿੱਥੇ ਅਸੀਂ ਆਪਣੀਆਂ ਰੰਗ ਰਲੀਆਂ ਮਨਾਈਆਂ ਤੇ ਫਿਰ ਅਸੀਂ ਜਦੋਂ ਹੋਟਲ ਵਿੱਚੋਂ ਬਾਹਰ ਆਏ ਤਾਂ ਜੋ ਮੇਰੇ ਨਾਲ ਉਸ ਟਾਈਮ ਹੋਇਆ ਮੈਂ ਕਦੇ ਸੋਚਿਆ ਨਹੀਂ ਸੀ। ਮੈਂ ਵੇਖਿਆ ਕਿ ਬਾਹਰ ਵਿੱਕੀ ਤੇ ਮੇਰਾ ਜੇਠ ਜਠਾਣੀ, ਮੇਰੀ ਸੱਸ ਸਾਰੇ ਬਾਹਰ ਖੜ੍ਹੇ ਸੀ। ਵਿੱਕੀ ਨੇ ਮੈਨੂੰ ਗੁੱਤੋਂ ਫੜ ਲਿਆ ਤੇ ਮੈਨੂੰ ਚਪੇੜਾਂ ਮਾਰਨ ਲੱਗਾ। ਸ਼ਹਿਰ ਦੇ ਵਿੱਚ ਹੀ ਮੇਰੀ ਬਹੁਤ ਬੇਇੱਜ਼ਤੀ ਕੀਤੀ। ਮੇਰਾ ਬॉयਫ੍ਰੈਂਡ ਤਾਂ ਉੱਥੋਂ ਭੱਜਦਾ ਬਣਿਆ ਕਿਉਂਕਿ ਉਹਨੂੰ ਪਤਾ ਸੀ ਕਿ ਹੁਣ ਮੇਰੀ ਵੀ ਪਿਟਾਈ ਹੋਊਗੀ। ਵਿੱਕੀ ਮੈਨੂੰ ਖਿੱਚ ਧੂਹ ਕੇ ਘਰ ਲੈ ਆਇਆ। ਘਰ ਆ ਕੇ ਵੀ ਉਹਨੇ ਮੈਨੂੰ ਬਹੁਤ ਕੁੱਟਿਆ। ਵਿੱਕੀ ਨੇ ਮੈਨੂੰ ਦੱਸਿਆ ਕਿ ਮੈਂ ਇਸੇ ਕਰਕੇ ਤੈਨੂੰ ਇਕੱਲੀ ਨੂੰ ਭੇਜਿਆ ਸੀ ਕਿਉਂਕਿ ਮੈਨੂੰ ਮੇਰੇ ਭਰਾ ਨੇ ਦੱਸਿਆ ਸੀ ਕਿ ਤੇਰਾ ਦੋਸਤ ਹਰ ਰੋਜ਼ ਘਰ ਆਉਂਦਾ ਆ। ਤੈਨੂੰ ਕੀ ਲੱਗਦਾ ਸੀ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ?
ਮੈਂ ਉਹਨਾਂ ਨੂੰ ਕਹਿ ਕੇ ਗਿਆ ਸੀ ਕਿ ਇਹਦੇ 'ਤੇ ਨਜ਼ਰ ਰੱਖਿਓ। ਇਸ ਤੋਂ ਪਹਿਲਾਂ ਮੈਨੂੰ ਬੈਂਕ ਵਾਲਿਆਂ ਦਾ ਫੋਨ ਆਇਆ ਸੀ। ਉਹ ਕਹਿੰਦੇ ਸੀ ਕਿ ਤੁਹਾਡੀ ਘਰਵਾਲੀ ਤੁਹਾਡੀ ਜ਼ਮੀਨ 'ਤੇ ਲੋਨ ਕਰਾ ਰਹੀ ਆ ਅਤੇ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਇੱਕ ਉਹਦੇ ਨਾਲ ਮੁੰਡਾ ਵੀ ਸੀ। ਇਸ ਕਰਕੇ ਮੈਂ ਵਾਪਸ ਆਇਆ ਸੀ ਕਿ ਆਖਿਰ ਤੇਰੇ ਨਾਲ ਇਹ ਮੁੰਡਾ ਹੈ ਕੌਣ ਆ। ਫਿਰ ਮੈਨੂੰ ਮੇਰੇ ਵੱਡੇ ਭਰਾ ਨੇ ਵੀ ਦੱਸ ਦਿੱਤਾ ਸੀ ਕਿ ਉਹ ਆਪਣੇ ਘਰ ਬੜਾ ਆਉਂਦਾ ਆ, ਦੇਖ ਲਾ ਕਿਤੇ ਕੋਈ ਗੱਲ ਤਾਂ ਨਹੀਂ। ਪਰ ਅੱਜ ਮੈਂ ਤੈਨੂੰ ਉੱਪਰੋਂ ਫੜ ਲਿਆ। ਮੈਂ ਇਹੀ ਵੇਖਣਾ ਚਾਹੁੰਦਾ ਸੀ, ਮੈਂ ਆਪਣੇ ਅੱਖੀਂ ਸਭ ਕੁਝ ਵੇਖ ਲਿਆ। ਮੈਂ ਆਪਣੇ ਅੱਖੀਂ ਹੀ ਵੇਖਣਾ ਚਾਹੁੰਦਾ ਸੀ, ਤੇਰੇ ਵਰਗੀ ਔਰਤ ਮੈਂ ਰੱਖ ਕੇ ਕੀ ਕਰਨੀ ਆ। ਵਿੱਕੀ ਨੇ ਮੇਰਾ ਬੜਾ ਜਲੂਸ ਕੱਢਿਆ ਅਤੇ ਮੇਰਾ ਸਾਰਾ ਸਮਾਨ ਚੱਕ ਕੇ ਉਹਨੇ ਘਰ ਤੋਂ ਬਾਹਰ ਸੁੱਟ ਦਿੱਤਾ ਅਤੇ ਉਹ ਮੈਨੂੰ ਕਹਿਣ ਲੱਗਾ, ਚਲੀ ਜਾ, ਮੈਂ ਤੈਨੂੰ ਇਸ ਘਰ ਵਿੱਚ ਇੱਕ ਮਿੰਟ ਵੀ ਬਰਦਾਸ਼ਤ ਨਹੀਂ ਕਰਨਾ। ਮੈਂ ਕਿਵੇਂ ਨਾ ਕਿਵੇਂ ਆਪਣੀ ਜਾਨ ਬਚਾ ਕੇ ਆਪਣੇ ਪੇਕੇ ਪਹੁੰਚੀ। ਜਦੋਂ ਮੇਰੇ ਪੇਕੇ ਵੀ ਇਸ ਗੱਲ ਦਾ ਪਤਾ ਲੱਗਿਆ ਤਾਂ ਮੇਰੇ ਚਾਚਾ ਅਤੇ ਚਾਚੀ ਨੇ ਵੀ ਮੈਨੂੰ ਬਹੁਤ ਲਾਹਨਤਾਂ ਪਾਈਆਂ। ਬੇਸ਼ੱਕ ਮੈਂ ਆਪਣੀ ਸਫਾਈ ਵਿੱਚ ਕਹਿ ਰਹੀ ਸੀ ਕਿ ਮੈਂ ਸੱਚੀ ਹਾਂ ਅਤੇ ਉਹ ਝੂਠ ਬੋਲ ਰਿਹਾ, ਪਰ ਵਿੱਕੀ ਨੇ ਪਹਿਲਾਂ ਹੀ ਫੋਨ ਕਰਕੇ ਸਾਰਾ ਕੁਝ ਦੱਸ ਦਿੱਤਾ ਅਤੇ ਪੇਕੇ ਮਾਂ ਦੀ ਬਿਲਕੁਲ ਨਹੀਂ ਚੱਲਦੀ ਸੀ, ਜਿਸ ਕਰਕੇ ਮੈਨੂੰ ਉਸ ਘਰ ਵਿੱਚ ਤਾਨੇ ਮਿਹਣੇ ਲੈ ਕੇ ਰਹਿਣਾ ਪੈ ਰਿਹਾ। ਮੇਰਾ ਬੋਆਏਫਰੈਂਡ ਤਾਂ ਮੈਨੂੰ ਛੱਡ ਕੇ ਭੱਜ ਗਿਆ ਸੀ ਅਤੇ ਉਸ ਦਿਨ ਤੋਂ ਬਾਅਦ ਉਹਨੇ ਆਪਣਾ ਨੰਬਰ ਵੀ ਚੇਂਜ ਕਰ ਲਿਆ। ਉਹਨੇ ਮੇਰੇ ਨਾਲ ਕਦੇ ਵੀ ਗੱਲ ਨਹੀਂ ਕੀਤੀ। ਇੱਕ ਦਿਨ ਮੈਨੂੰ ਕਿਸੇ ਤੋਂ ਪਤਾ ਲੱਗਿਆ ਕਿ ਉਹ ਕੈਨੇਡਾ ਵਾਲਾ ਜਹਾਜ਼ ਚੜ੍ਹ ਗਿਆ ਆ, ਉਹਦਾ ਕੈਨੇਡਾ ਦਾ ਵੀਜ਼ਾ ਲੱਗ ਗਿਆ ਸੀ। ਉਹ ਮੈਨੂੰ ਹਮੇਸ਼ਾ ਲਈ ਛੱਡ ਗਿਆ। ਉਹਨੇ ਕਦੇ ਵੀ ਮੁੜ ਕੇ ਮੇਰੇ ਵੱਲ ਨਹੀਂ ਦੇਖਿਆ ਅਤੇ ਨਾ ਹੀ ਮੈਨੂੰ ਕਦੇ ਫੋਨ ਕੀਤਾ। ਮੈਂ ਉਹਦੇ ਕਰਕੇ ਆਪਣਾ ਘਰ ਬਰਬਾਦ ਕਰ ਲਿਆ। ਮੇਰੇ ਘਰਦਿਆਂ ਨੇ ਵਿੱਕੀ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਪਰ ਵਿੱਕੀ ਨੇ ਮੈਨੂੰ ਤਲਾਕ ਦੇ ਦਿੱਤਾ। ਮੈਂ ਆਪਣੇ ਪੇਕੇ ਘਰ ਬੜਾ ਦੱਬ ਕੇ ਜੇ ਰਹਿੰਦੀ ਹਾਂ। ਮੇਰੇ ਚਾਚਾ ਅਤੇ ਚਾਚੀ ਮੇਰੇ ਕੋਲੋਂ ਘਰ ਦਾ ਸਾਰਾ ਕੰਮ ਕਰਵਾਉਂਦੇ ਆ ਅਤੇ ਮੈਨੂੰ ਤਾਨੇ ਮਿਹਣੇ ਵੀ ਦਿੰਦੇ ਰਹਿੰਦੇ ਆ। ਮੈਂ ਆਪਣੀ ਮਾਂ ਦਾ ਵੀ ਉੱਥੇ ਰਹਿਣਾ ਮੁਸ਼ਕਲ ਕਰ ਦਿੱਤਾ, ਕਿਉਂਕਿ ਮੇਰੇ ਚਾਚਾ ਅਤੇ ਚਾਚੀ ਮੇਰੀ ਮਾਂ ਨੂੰ ਵੀ ਬੜੇ ਮਿਹਣੇ ਦਿੰਦੇ ਰਹਿੰਦੇ ਆ। ਮੈਂ ਆਪਣੀ ਜ਼ਿੰਦਗੀ ਵਿੱਚ ਬੜਾ ਪਛਤਾ ਰਹੀ ਹਾਂ। ਮੈਂ ਆਪਣੇ ਹੱਥੀਂ ਆਪਣਾ ਘਰ ਖਰਾਬ ਕਰ ਲਿਆ। ਬੇਸ਼ੱਕ ਮੇਰਾ ਘਰ ਵਾਲਾ ਸ਼ਰਾਬੀ ਸੀ, ਪਰ ਉਹਨੇ ਕਦੇ ਵੀ ਕਿਸੇ ਦੂਜੀ ਔਰਤ ਵੱਲ ਨਹੀਂ ਵੇਖਿਆ ਸੀ। ਹੌਲੀ ਹੌਲੀ ਉਹਨੇ ਸੁਧਰ ਜਾਣਾ ਸੀ, ਪਰ ਮੈਂ ਬਹਿਕ ਗਈ, ਜਿਸ ਕਰਕੇ ਮੈਂ ਆਪਣਾ ਘਰ ਖਰਾਬ ਕਰ ਲਿਆ। ਹੁਣ ਮੈਂ ਸਾਰੀ ਜ਼ਿੰਦਗੀ ਪਛਤਾਉਂਦੀ ਰਹੂੰਗੀ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।